ਵੱਡੀ ਉਮਰ ਦੀ ਲੇਡੀ ਨਾਲ ਗ੍ਰਸਤ ਕਰਨ ਦੇ ਨਾਲ ਕੀ ਕੀ ਨੁਕਸਾਨ ਹੁੰਦੇ ਨੇ, ਸਵਾਲ ਤਾਂ ਬਹੁਤ ਲੋਕ ਪੁੱਛਦੇ ਨੇ, ਪਰ ਜਵਾਬ ਦੇਣ ਵਾਲੇ ਬੰਦੇ ਬਹੁਤ ਘੱਟ ਨੇ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਨੌਜਵਾਨ ਮੁੰਡੇ ਚਾਹੇ ਕੁੜੀਆਂ ਆਪਦੀ ਉਮਰ ਤੋਂ ਵੱਡੇ ਪਾਰਟਨਰ ਦੇ ਨਾਲ ਗ੍ਰਸਤ ਕਰਦੇ ਨੇ ਤਾਂ ਉਹਨਾਂ ਦੀ ਲਾਈਫ ਕਿਉਂ ਉਹਨਾਂ ਦੀ ਲਾਈਫ ਨੁਚੜਦੀ ਜਾਂਦੀ ਆ, ਕਿਉਂ ਉਹਨਾਂ ਦੇ ਬੈਕ ਪੇਨ ਸ਼ੁਰੂ ਹੋ ਜਾਂਦੀ ਆ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਉਦਾਹਰਨ ਦਿੰਦਾ ਵਾਂ ਤੇ ਇੱਕ ਛੋਟਾ ਜਿਹਾ ਸਵਾਲ ਪੁੱਛਦਾ ਵਾਂ। ਜਿਹੜੀ ਵੱਡਾ ਸਮੁੰਦਰ ਆ, ਸਮੁੰਦਰ ਦੇ ਅੰਦਰ ਜਿਹੜੀ ਵੱਡੀ ਮੱਛੀ ਆ, ਉਹ ਛੋਟੀ ਮੱਛੀ ਦਾ ਕੀ ਹਾਲ ਕਰੂਗੀ? ਵੱਡੀ ਮੱਛੀ ਨੇ ਆਪਦੇ ਜਿਉਣ ਵਾਸਤੇ ਛੋਟੀ ਮੱਛੀ ਨੂੰ ਨਿਚੋੜ ਦੇਣਾ ਵਾ। ਇਹ ਕੁਦਰਤੀ ਇੱਕ ਨਿਯਮ ਬਣਿਆ ਵਾ। ਇਹ ਕੁਦਰਤ ਨੇ ਕਿਸ ਤਰ੍ਹਾਂ ਸਾਡੀ ਸੈਕਸ਼ੂਅਲ ਲਾਈਫ ਦੇ ਵਿੱਚ ਇਫੈਕਟ ਕਰਦੀ ਆ, ਇੱਕ ਗੱਲ ਨੂੰ ਸਮਝਿਓ। ਇੱਕ ਨੌਜਵਾਨ ਮੁੰਡਾ ਵਾ, 20-22 ਸਾਲ ਦੀ ਉਮਰ ਆ ਉਹਦੀ। ਇੱਕ ਲੇਡੀ ਆ ਜਿਨ੍ਹਾਂ ਦੀ 30 ਤੋਂ ਲੈ ਕੇ 40 ਸਾਲ ਦੀ ਉਮਰ ਦੇ ਵਿੱਚ ਲੇਡੀ ਦੀ ਉਮਰ ਆ। ਹੁਣ ਉਹਨਾਂ ਦੇ ਜਿਹੜੇ ਹਾਰਮੋਨਸ ਨੇ ਉਹ ਆਲਰੇਡੀ ਇੱਕ ਬੰਦੇ ਨਾਲ ਐਕਸਚੇਂਜ ਹੋਏ ਹੋਏ ਨੇ। ਜਿਹੜਾ 20 ਤੋਂ 22 ਸਾਲ ਦਾ ਮੁੰਡਾ ਵਾ, ਉਹਦੇ ਹਾਰਮੋਨਸ ਹਜੇ ਬਹੁਤ ਪ੍ਰੀਮੈਚੁਰ ਨੇ, ਯੰਗ ਹਾਰਮੋਨਸ ਨੇ, ਬਹੁਤ ਐਨਰਜੈਟਿਕ ਹਾਰਮੋਨਸ ਨੇ। ਜਿਹੜੀ ਉਹ ਲੇਡੀ 30 ਤੋਂ ਲੈ ਕੇ 40 ਸਾਲ ਦੀ ਹਾਰਮੋਨਸ ਰਿਲੀਜ਼ ਕਰ ਰਹੀ ਆ, ਉਹ ਹਾਰਮੋਨਸ ਆਲਵੇਜ਼ ਹੰਗਰੀ ਰਹਿਣਗੇ ਫॉर ਅ ਯੰਗਰ, ਜਿਹੜੇ ਤੁਹਾਡੇ ਤੋਂ ਉਹਦੀ ਉਮਰ ਤੋਂ ਛੋਟੇ ਉਮਰ ਦੇ ਜਿਹੜੇ ਹਾਰਮੋਨਸ ਹੋਣਗੇ ਉਹਨਾਂ ਵਾਸਤੇ ਉਹਦੇ 'ਚ ਭੁੱਖ ਹਮੇਸ਼ਾ ਵੱਧ ਰਹੂਗੀ। ਇਸੇ ਲਈ ਤੁਸੀਂ ਦੇਖਿਆ ਹੋਊਗਾ ਜਿਹੜੇ ਵੀ ਤੁਹਾਡੀ ਸੁਸਾਇਟੀ ਦੇ ਵਿੱਚ ਲੇਡੀਜ਼ ਪ੍ਰੋਸਟੀਟਿਊਸ਼ਨ ਦਾ ਕੰਮ ਕਰਦੀਆਂ ਨੇ ਜਾਂ ਜਿਹੜੀ ਲੇਡੀਜ਼ ਆਪਦੀ ਉਮਰ ਤੋਂ ਛੋਟੇ ਬੱਚਿਆਂ ਦੇ ਨਾਲ ਗ੍ਰਸਤ ਕਰਦੀਆਂ ਨੇ, ਉਹ ਲੇਡੀਜ਼ ਦੀ 40 ਤੋਂ 42 ਸਾਲ ਦੀ ਉਮਰ ਦੇ ਵਿੱਚ ਵੀ ਸ਼ਕਲ ਦੇ ਉੱਤੇ ਨੂਰ, ਚਿਹਰੇ ਦੇ ਉੱਤੇ ਨੂਰ, ਪੂਰੇ ਸਰੀਰ ਦੇ ਵਿੱਚ ਉਹਨਾਂ ਦੀ ਜਿਹੜੀ ਪਰਸਨੈਲਿਟੀ ਹੁੰਦੀ ਆ ਉਹ ਬਹੁਤ ਯੰਗ ਵਾਲੀ ਹੁੰਦੀ ਆ। ਔਰ ਜਿਹੜਾ ਨੌਜਵਾਨ ਮੁੰਡਾ ਇਸ ਤਰ੍ਹਾਂ ਦੀ ਲੇਡੀਜ਼ ਦੇ ਲਪੇਟ 'ਚ ਆ ਜਾਂਦਾ ਇੱਕ ਵਾਰੀ, ਉਹ ਮੁੰਡੇ 20-22 ਸਾਲ ਦੀ ਉਮਰ ਦੇ ਵਿੱਚ ਵਿੱਚ ਹੀ 60 ਸਾਲ ਦੇ ਬਜ਼ੁਰਗ ਵਾਂਗੂ ਹਰਕਤਾਂ ਕਰਨ ਲੱਗ ਜਾਂਦੇ ਆ, ਬਹੁਤੀਆਂ ਹੀ ਸਿਆਣੀਆਂ ਗੱਲਾਂ ਕਰਨ ਲੱਗ ਜਾਣਗੇ। ਔਰ ਉਹਨਾਂ ਦਾ ਜਿਹੜਾ ਸਟਰਕਚਰ ਆ, ਸਰੀਰ ਦਾ ਢਾਂਚਾ ਵਾ, ਉਹ ਵੀ ਹੌਲੀ ਹੌਲੀ ਡਮਰੂ ਵਾਂਗੂ ਖੜਕਣਾ ਸ਼ੁਰੂ ਕਰ ਜਾਂਦਾ ਵਾ। ਸਾਡੇ ਕੋਲੇ ਪਰਸਨਲੀ ਅਸੀਂ ਕਈ ਕੇਸ ਦੇਖੇ ਨੇ ਜਿਹਦੇ ਵਿੱਚ ਨੌਜਵਾਨ ਮੁੰਡੇ ਇੱਕ ਵੱਡੀ ਉਮਰ ਦੀ ਲੇਡੀ ਨਾਲ ਗ੍ਰਸਤ ਕਰਦੇ ਆ। ਵੱਡੀ ਉਮਰ ਦੀ ਲੇਡੀ ਦੀ ਗ੍ਰਸਤ ਦੀ ਨੀਡ ਤੁਹਾਡੇ ਤੋਂ 100% ਜ਼ਿਆਦਾ ਵਾ। ਉਹਦੀ ਜ਼ਿਆਦਾ ਨੀਡ ਤੇ ਤੁਹਾਡਾ ਪ੍ਰੀਮੈਚੁਰ ਜਿਹੜਾ ਕਹਿ ਲਓ ਖਾਣਾ ਵਾ, ਤੁਹਾਡੀ ਉਹ ਖੁਰਾਕ ਉਹਦੇ ਲਈ ਸਭ ਤੋਂ ਪੌਸ਼ਟਿਕ ਆ। ਤਾਂ ਹੀ ਸਾਡੇ ਬਜ਼ੁਰਗ 18 ਸਾਲ ਦਾ ਜਦੋਂ ਮੁੰਡਾ ਹੁੰਦਾ ਸੀਗਾ ਉਹਦਾ ਵਿਆਹ ਕਰ ਦਿੰਦੇ ਸੀਗੇ, ਪਰ ਜਦੋਂ ਕੁੜੀ ਦੇਖਦੇ ਸੀਗੇ ਤਾਂ 15 ਤੋਂ 16 ਸਾਲ ਦੀ। ਹਮੇਸ਼ਾ ਸਾਡੇ ਬਜ਼ੁਰਗਾਂ ਨੇ ਕਿਹਾ ਵੀ ਮੁੰਡਾ ਉਮਰ 'ਚ ਵੱਡਾ ਹੋਣਾ ਚਾਹੀਦਾ, ਕੁੜੀ ਉਮਰ 'ਚ ਛੋਟੀ ਹੋਣੀ ਚਾਹੀਦੀ ਆ, ਤਾਂ ਜੋ ਮੁੰਡੇ ਨੇ ਬਾਹਰ ਜਾ ਕੇ ਕੰਮ ਕਰਨਾ ਵਾ, ਬਾਹਰ ਜਾ ਕੇ ਲੇਬਰ ਕਰਨੀ ਆ, ਪੈਸੇ ਕਮਾਉਣੇ ਆ, ਮੁੰਡਾ ਯੰਗ ਹੁੰਦਾ ਜਾਵੇ। ਲੇਡੀ ਨੇ ਘਰ ਪਰਿਵਾਰ ਸਾਂਭਣਾ ਵਾ, ਲੇਡੀ ਦੇ ਅੰਦਰ ਐਸਟ੍ਰੋਜਨਸ ਜਿਹੜੇ ਨੇ ਉਹ ਜ਼ਿਆਦਾ ਰਿਲੀਜ਼ ਹੁੰਦੇ ਜਾਣ, ਛੋਟੀ ਉਮਰ ਉਹਨਾਂ ਦੀ ਜਿਹੜੀ ਆ ਉਹ ਹੈਲਪ ਕਰੇ ਮੁੰਡੇ ਵਾਸਤੇ। ਸੋ ਇਹ ਚੀਜ਼ਾਂ ਜਿਹੜੀ ਸਾਡੇ ਬਜ਼ੁਰਗ ਕਰਦੇ ਸੀਗੇ, ਅਸੀਂ ਅੱਜ ਉਹਨਾਂ ਦੇ ਉੱਤੇ ਪੱਟੀ ਬੰਨਣ ਲੱਗ ਗਏ ਆ। ਜਦੋਂ ਅਸੀਂ ਪੱਟੀ ਬੰਨਣ ਲੱਗ ਗਏ ਹਾਂ ਤਾਂ ਹੀ ਕਿਤੇ ਨਾ ਕਿਤੇ ਡਿਪਰੈਸ਼ਨ ਦੇ ਵੀ ਸ਼ਿਕਾਰ ਹੋ ਰਹੇ ਹਾਂ। ਇਸ ਤਰ੍ਹਾਂ ਦੀ ਹੋਰ ਵੀ ਵੀਡੀਓਜ਼ ਅਸੀਂ ਚੈਨਲ ਦੇ ਉੱਤੇ ਪਾਉਂਦੇ ਰਹਿੰਦੇ ਹਾਂ, ਤੁਸੀਂ ਸਾਨੂੰ ਸਬਸਕ੍ਰਾਈਬ ਜ਼ਰੂਰ ਕਰੋ।